ਹੈਲੋ ਹਾਂਜੀ ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਦੀ ਆ ਕਿ ਤੁਸੀਂ ਸਾਰੇ ਜਣੇ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਹਨਾ ਕੰਬਲ ਦੀ ਕਿ ਜਦੋਂ ਆਪਾਂ ਹਨਾ ਅਲਮਾਰੀ ਦੇ ਵਿੱਚੋਂ ਪੇਟੀ ਦੇ ਵਿੱਚੋਂ ਕਿਤੋਂ ਵੀ ਆਪਾਂ ਕੱਢਦੇ ਹਾਂ ਆਪਾਂ ਨੂੰ ਕਈ ਵਾਰੀ ਨਾ ਹਲਕੇ ਹਲਕੇ ਉਹਦੇ ਵਿੱਚੋਂ 스멜 ਜੀ ਆਉਂਦੀ ਹੁੰਦੀ ਹੈ ਆਪਾਂ ਤੋਂ ਹੁੰਦਾ ਵੀ ਆਪਾਂ ਤੋਂ ਉੱਪਰ ਨਹੀਂ ਲੈਤਾ ਜਾਂਦਾ ਹਨਾ ਹੋ ਮੈਂ ਭਾਫ ਨਾਲ ਤੁਹਾਨੂੰ ਦੱਸੇ ਦੀ ਵੀ ਆਪਾਂ ਕਿਵੇਂ ਸਾਫ਼ ਕਰ ਸਕਦੇ ਹਾਂ ਕਿ ਜਦੋਂ ਜਿਆਦਾ ਗੰਦਾ ਕੰਬਲ ਹੋ ਜਾਊਗਾ ਉਦੋਂ ਤਾਂ ਆਪਾਂ ਨੂੰ ਉਹਨੂੰ ਧੋਣੀ ਪਊਗਾ ਹਨਾ ਇਹ ਕਈ ਭੈਣ ਭਰਾਵਾਂ ਨੇ ਮੈਨੂੰ ਮੈਸੇਜ ਵੀ ਆਏ ਸੀ ਕਮੈਂਟ ਵੀ ਆਏ ਸੀਗੇ ਹਨਾ ਵੀ ਜਿਹੜੀ ਵੀ ਇਸ ਤਰੀਕੇ ਨਾਲ ਨਹੀਂ ਹੋਣਾ ਵੀ ਜੀ ਹਨਾ ਜੇ ਗੰਦਾ ਹੋਊਗਾ ਫਿਰ ਤਾਂ ਉਹਨੂੰ ਧੋਣੇ ਪੈਣਗੇ ਕੋਈ ਇਹ ਤਾਂ ਤੁਹਾਨੂੰ ਵੀ ਪਤਾ ਸਾਰਿਆਂ ਨੂੰ ਹਨਾ ਵੀ ਜੇ ਗੰਦਾ ਹੋਊਗਾ ਤਾਂ ਉਹਨੂੰ ਧੋਣਾ ਹੀ ਪੈਣਾ ਹਨਾ ਪਰ ਜਦੋਂ ਆਪਣੇ ਹਨਾ ਗਰਮੀਆਂ ਦੇ ਪਤੋਕੇ ਰੱਖਦੇ ਆ ਜਦੋਂ ਸਰਦੀਆਂ ਮਿਲ ਕੇ ਖਤਮ ਹੁੰਦੀਆਂ ਨੇ ਪਤੋ ਧੋ ਕੇ ਰੱਖਦੇ ਆ ਪਰ ਪੇਟੀ ਦੇ ਵਿੱਚ ਅਲਮਾਰੀ ਦੇ ਵਿੱਚ ਕੱਪ ਬੋਰਡ ਦੇ ਵਿੱਚ ਨਾ ਪਿਆਂਚੋਂ ਫਿਰ ਵੀ ਜਦੋਂ ਕੱਢ ਕੇ ਉੱਪਰ ਲੈਣੇ ਹਨਾ ਲੈਤੀ ਨਹੀਂ ਜਾਂਦੇ ਆਮ ਤੁਹਾਨੂੰ ਪਤਾ ਹੀ ਆ ਕਈ ਲੈ ਵੀ ਲੈਂਦੇ ਨੇ ਪਰ ਕਈ ਨਹੀਂ ਲੈ ਸਕਦੇ ਨਾ ਉਹ ਸਿਰਫ ਉਹੇ ਕਟਾਣੋਂ ਜਿਹ ਪਰ ਜਦੋਂ ਆਪਣੇ ਹਨ ਕੰਬਲ ਗੰਦੇ ਹੋ ਜਾਂਦੇ ਨੇ ਹਨ ਘੱਟੋ ਘੱਟ ਅੱਪਾ ਨੂੰ ਇੱਕ ਦੋ ਵਾਰੀ ਤਾਂ ਧੋਣੀ ਪੈਂਦੀ ਆ ਨਾ ਸਰਦੀਆਂ ਦੇ ਵਿੱਚ ਜਾਂ ਫਿਰ ਜਦੋਂ ਆਪਾਂ ਰੱਖਦੇ ਆ ਉਦੋਂ ਵੀ ਧੋਣੇ ਪੈਂਦੇ ਆ ਪਰ ਇਹ ਬਹੁਤ ਹੀ ਪੰਗਾ ਹੁੰਦਾ ਹੈ ਨਾ ਇਹ ਡਾਡੇ ਕੰਬਲਾਂ ਨੂੰ ਧੋਣ ਦਾ ਹਨ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਈਜ਼ੀ ਤਰੀਕਾ ਦੱਸੂਗੀ ਹਨ ਤੁਹਾਨੂੰ ਡਰਾਈਕਲਨ ਵੀ ਨਹੀਂ ਕਰਾਉਣੇ ਪੈਣਗੇ ਕਿਉਂਕਿ ਡਰਾਈਕਲਨ ਦਾ 1000 ਰੁਪਏ ਲੈਂਦੇ ਨੇ ਇੱਕ ਵਧੀਆ ਕੰਬਲ ਜਿਹੜਾ ਪਾਣਾ ਧਵਾਉਣੇ ਆਂਗੇ ਤੁਹਾਡੇ ਪੈਸੇ ਵੀ ਬਚਣਗੇ ਨਾਲੇ ਉਹ ਇੰਨੇ ਜ਼ਿਆਦਾ ਹਨ ਕੈਮੀਕਲ ਪਾ ਦਿੰਦੇ ਨੇ ਕਿ ਕੰਬਲ ਦੀ ਜਿਹੜੀ ਲਾਈਫ ਹੈ ਉਹ ਬਹੁਤ ਘਟ ਜਾਂਦੀ ਜਿਹੜੀ ਇਹ ਈਜੀ ਹੈ ਨਾ ਇਹ ਸਿਰਫ ਤੁਸੀਂ ਦੇਖਿਆ ਹੋਣਾ ਹੈ ਇਹ ਬੂਲਨ ਦੇ ਕੱਪੜੇ ਜਿਹੜੇ ਆਪਣੇ ਪੱਛਮ ਦੇ ਕੱਪੜੇ ਹੁੰਦੇ ਨੇ ਨਾ ਉਹਨਾਂ ਵਾਸਤੇ ਵਰਤੀ ਜਾਂਦੀ ਆ ਆਪਾਂ ਆਪਣੇ ਹਨਾ ਜਿਹੜੇ ਕੋਟ ਪੈਂਟ ਡਰੈਕਲੀਆਂ ਕਰਨੇ ਨੇ ਪਿਓਰ ਦੇ ਸੂਟ ਡਰੈਕਲੀਆਂ ਕਰਨੇ ਨੇ ਮਿਲ ਕੇ ਧੋਣੇ ਆ ਹਨਾ ਜਾਂ ਆਪਣੇ ਕੋਈ ਵੀ ਕੰਬਲ ਵਗੈਰਾ ਧੋਣ ਆ ਆਪਾਂ ਨਾ ਚੱਕ ਦਿਆਂ ਈਜੀ ਪਾ ਲੈਣ ਆਪ ਨੂੰ ਆਤ ਹੁੰਦੇ ਆ ਹਨਾ ਵੀ ਈਜੀ ਨਾਲ ਹੀ ਸਾਫ਼ ਹੋਣਗੇ ਪਰ ਜਿਹੜੀ ਇਹ ਈਜੀ ਹੈ ਨਾ ਇਹ ਕੱਪੜੇ ਦੀ ਚਮਕ ਨੂੰ ਗੁਮਾ ਦਿੰਦੀ ਹੈ ਜਦੋਂ ਤੁਸੀਂ ਇਹ ਨਾ ਪਿਓਰ ਦੇ ਕੱਪੜੇ ਇਹਦੇ ਵਿੱਚ ਪਾ ਲੈਣੋ ਅਗਰ ਕੰਬਲਾਂ ਦੇ ਵਿੱਚ ਤੁਸੀਂ ਜਿਹਨੂੰ ਪਾ ਲਓਗੇ ਤਾਂ ਤੁਸੀਂ ਈਜੀ ਨੂੰ ਕੱ ਇਹਨੂੰ ਧੋਣ ਵਾਸਤੇ ਆਪਾਂ ਨੂੰ ਕੀ ਲੈਣਾ ਚਾਹੀਦਾ ਅੱਜ ਮੈਂ ਤੁਹਾਨੂੰ ਦੱਸਦੀ ਦੋ ਚੀਜ਼ਾਂ ਦੱਸੂਗੀ ਜਿਹੜੀਆਂ ਤੁਸੀਂ ਵਰਤ ਕੇ ਦੇਖਿਓ ਤੁਹਾਨੂੰ ਬਹੁਤ ਹੀ ਫਾਇਦਾ ਹੋਊਗਾ ਨਾਲੇ ਈਜ਼ੀ ਤਰੀਕੇ ਨਾਲ ਇੱਕ ਜਣਾ ਹਨਾ ਮਲਕੇ ਮੇਰੀ ਭੈਣ ਕੱਲੀ ਕੰਬਲ ਨੂੰ ਧੋ ਸਕਦੀ ਹੈ ਉਹ ਵੀ ਵਾਸ਼ਿੰਗ ਮਸ਼ੀਨ ਦੇ ਵਿੱਚ ਚਾਹੇ ਤੁਹਾਡੀ ਕੋਈ ਵੀ ਮਸ਼ੀਨ ਹੈਗੀ ਹਨਾ ਤੁਸੀਂ ਉਹਦੇ ਵਿੱਚ ਇਹਨੂੰ ਈਜ਼ੀ ਧੋ ਸਕਦੇ ਹੋਗੇ ਆਓ ਤੁਹਾਨੂੰ ਦੱਸਦੀ ਉਹਦੇ ਵਾਸਤੇ ਆਪਾਂ ਨੂੰ ਦੋ ਚੀਜ਼ਾਂ ਚਾਹੀਦੀਆਂ ਨੇ ਇੱਕ ਤਾਂ ਆਪਾਂ ਨੂੰ ਚਾਹੀਦੇ ਸ਼ੈਂਪੂ ਕੋਈ ਵੀ ਸ਼ੈਂਪੂ ਜਿਹੜਾ ਤੁਸੀਂ ਇਹਨਾ ਵਰਤਦੇ ਹੋ ਆਪਦੇ ਘਰ ਦੇ ਵਿੱਚ ਉਹ ਸ਼ੈਂਪੂ ਲੈ ਲਓ ਕਲੀਨਿੰਗ ਪਲੱਸ ਲੈ ਲਓ ਹਨਾ ਸੰਸਿਲਕ ਲੈ ਲਓ ਕੋਈ ਵੀ ਲੈ ਲਓ ਨਾ ਅਸੀਂ ਇਹ ਵਰਤਦੇ ਆ ਤੁਸੀਂ ਅਸੀਂ ਇਹ ਵੀ ਲੈ ਲੈਨੇ ਆ ਤੇ ਦੂਸਰੀ ਚੀਜ਼ ਆਪਣੀ ਨਮਕ ਇਹ ਨਮਕ ਮੈਂ ਤੁਹਾਨੂੰ ਪਹਿਲਾਂ ਵੀ ਹਨਾ ਕੱਪੜੇ ਡਰੈਕਲਿਨ ਕਰਕੇ ਦੱਸਿਆ ਸੀ ਕਿ ਹਨਾ ਇਹ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗਾ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਹਨਾ ਕੱਪੜੇ ਦੇ ਵਿੱਚ ਦਾਗ ਹੈ ਮੈਲ ਹੈ ਤੁਹਾਨੂੰ ਮਸਲਣ ਦੀ ਵੀ ਜ਼ਰੂਰਤ ਨਹੀਂ ਹੈਗੀ ਅਗਰ ਤੁਸੀਂ ਨਮਕ ਦਾ ਚਮਚ ਪਾ ਲਿਆ ਹੁਣ ਆਪਾਂ ਤੁਹਾਨੂੰ ਹੋਮਾਂਗੇ ਕਿਵੇਂ ਸਭ ਤੋਂ ਪਹਿਲਾਂ ਹਾਂਜੀ ਹੁਣ ਆਪਾਂ ਨੇ ਹੈਨਾ ਪਾਣੀ ਪਾ ਲਿਆ ਮਸ਼ੀਨ ਦੇ ਵਿੱਚ ਜਿਹੇ ਜ ਆਪਣਾ ਕੰਬਲ ਹੋਵੇ ਹੈਵੀ ਹੋਵੇ ਤਾਂ ਥੋੜਾ ਜਿਆਦਾ ਹੈਨਾ ਪਾ ਲਓ ਨਹੀਂ ਆਪਾਂ ਥੋੜਾ ਜਿਹਾ ਘੱਟ ਪਾ ਲਓ ਉਸ ਤੋਂ ਬਾਅਦ ਪਾਣੀ ਆਪਾਂ ਨੇ ਕਿਹਜੇ ਲੈਣਾ ਹੈ ਪਾਣੀ ਆਪਾਂ ਨੇ ਤਾਜ਼ਾ ਲੈਣਾ ਹੈਨਾ ਗਰਮ ਪਾਣੀ ਨਹੀਂ ਲੈਣਾ ਕਿਉਂਕਿ ਕੰਬਲ ਨੇ ਜਿਹੜੇ ਉਹ ਸਿੰਗੜ ਜਾਂਦੇ ਨੇ ਸੁੰਗੜ ਜਾਣਗੇ ਹੈਨਾ ਹਾਂਜੀ ਦੇਖੋ ਮੈਂ ਬਾਰ ਬਾਰ ਕਹਿਣੀ ਆ ਵੀ ਪਾਣੀ ਗਰਮ ਨਾਲ ਲਿਓ ਕਿਉਂਕਿ ਗਰਮ ਪਾਣੀ ਲਾਉਂਗੇ ਜਿਹੜੇ ਤੁਹਾਡੇ 9 9 10 10000 ਦੇ ਕੰਬਲ ਨੇ ਹੈਨਾ ਉਹ ਮਿਲ ਕੇ ਸੁੰਗੜ ਜਾਣਗੇ ਹੈਨਾ ਜਿਹੜੀ ਉਹਨਾਂ ਦੀ ਪ੍ਰਬੂਰ ਹੁੰਦੀ ਆ ਉਹ ਵੀ ਖਰਾਬ ਹੋ ਜੂਗੀ ਹੈਨਾ ਅੱਪਾ ਪਾਣੀ ਲੈਣਾ ਜਿਹੜਾ ਕਿ ਆਪਣਾ ਤਾਜ਼ਾ ਹੈ ਨਾ ਟੂਟੀ ਦਾ ਪਾਣੀ ਹੁੰਦਾ ਹੈ ਜਾਂ ਆਪਣੀ ਮੋਟਰ ਚੋਂ ਪਾਤਾਜ਼ਾ ਪਾਣੀ ਕਢਦੇ ਜਾਂ ਫਿਰ ਹਲਕਾ ਜਾਂ ਤੁਸੀਂ ਕੋਸਾ ਜਾਂ ਕਰ ਲਓ ਹੁਣ ਆਪਾਂ ਇਹਨੂੰ ਚਲਾ ਕੇ ਹਲਕਾ ਜਾਂ ਫਿਰ ਆਪਾਂ ਇੱਕ ਚਮਚੇ ਦੇ ਵਿੱਚ ਨਮਕ ਦਾ ਪਾ ਦਾਂਗੇ ਤੇ ਆਪਾਂ ਇੱਕ ਕੰਬਲ ਵਾਸਤੇ ਹੈ ਨਾ ਇੱਕ ਕੰਬਲ ਵਾਸਤੇ ਆਪਾਂ ਹਨਾ ਦੋ ਟਿੱਕੇ ਨੇ ਇਦਾਂ ਦੇ ਸ਼ੈਂਪੂ ਦੇ ਪਾਵਾਂਗੇ ਤੁਹਾਡੇ ਕੋਲੇ ਜਿਹੜੀਆਂ ਪਾਊਚ ਪੁੜੀਆਂ ਹੁੰਦੀਆਂ ਨੇ ਉਹ ਪਾਉਣੀਆਂ ਨੇ ਤਾਂ ਤੁਸੀਂ ਘੱਟੋ ਘੱਟ ਇੱਕ ਕੰਬਲ ਵਾਸਤੇ ਹਨਾ 5-4-5 ਪੁੜੀਆਂ ਪਾਉਣੀਆਂ ਨੇ ਉਹ ਫਿਰ ਪਚੰਦੇ ਤਰੀਕੇ ਦੇ ਨਾਲ ਪਹਿਲਾਂ ਇਹਨੂੰ ਮਿਕਸ ਕਰ ਲੈਣਾ ਇੱਕ ਦੋ ਵਾਰੀ ਮਸ਼ੀਨ ਨੂੰ ਚਲਾ ਕੇ ਨਾ ਫਿਰ ਤੁਸੀਂ ਇਹਨੂੰ ਮਿਕਸ ਕਰ ਦਿਓ ਚੰਗੇ ਤਰੀਕੇ ਨਾਲ ਮਿਕਸ ਹੋ ਜਾਣਾ ਜਾਏਗਾ ਜਿਹੜਾ ਕਿ ਇਹ ਸ਼ੈਂਪੂ ਆਪਾਂ ਨੇ ਇਹਦੇ ਵਿੱਚ ਪਾਇਆ ਹਨਾ ਜਦੋਂ ਇਹਨੂੰ ਆਪਾਂ ਕੱਢਾਂਗੇ ਇਹਨੂੰ ਨਾ ਕੱਢਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਹੈਗੀ ਨਾਲੇ ਤੁਹਾਡਾ ਪਾਣੀ ਬਚੇਗਾ ਨਾਲੇ ਜਿਹੜਾ ਤੁਹਾਡੇ ਕੱਪੜਿਆਂ ਦੇ ਵਿੱਚ ਆਪਾਂ ਹੁੰਦੇ ਵੀ ਆਪਣੇ ਸਰਫ ਜਾਂ ਈਜੀ ਰਹ ਨਾ ਗਈ ਹੋਵੇ ਹਨਾ ਉਹ ਵੀ ਨਹੀਂ ਰਹੂਗੀ ਜੇ ਥੋੜਾ ਬਹੁਤ ਹਨਾ ਕਈ ਵਾਰੀ ਰਹਿ ਵੀ ਜਾਂਦਾ ਤਾਂ ਇਹ ਆਪਣੇ ਕੱਪੜਿਆਂ ਨੂੰ ਜਿਹੜਾ ਨੁਕਸਾਨ ਨਹੀਂ ਪਹੁੰਚਾਉਂਦਾ ਕਿਉਂਕਿ ਆਪਣੇ ਬਾਲ ਬਹੁਤ ਸੌਫਟ ਹੁੰਦੇ ਆ ਜਦੋਂ ਆਪਣੇ ਬਾਲਾਂ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ ਤਾਂ ਆਪਣੇ ਕੰਬਲਾਂ ਨੂੰ ਮਲਕੀ ਕੱਪੜਿਆਂ ਨੂੰ ਕਿਵੇਂ ਪਹੁੰਚਾਊਗਾ ਪਿਓਰ ਦੇ ਕੱਪੜੇ ਹੋਏ ਕੋਟ ਪੈਂਟ ਹੋਏ ਹਨਾ ਤੁਸੀਂ ਬਹੁਤ ਹੀ ਈਜੀ ਤਰੀਕੇ ਨਾਲ ਹਨਾ ਨਮਕ ਵਾਲੇ ਪਾਣੀ ਤੇ ਸ਼ੈਂਪੂ ਨਾਲ ਧੋ ਸਕਦੇ ਆਓ ਫਤ ਤੁਸੀਂ ਉਹਨੂੰ ਕੀ ਕਰਨਾ ਹੈ ਪਾਣੀ ਪਾ ਕੇ ਅੱਧਾ ਕੰਬਲ ਆਪਾਂ ਇਸ ਤਰੀਕੇ ਨਾਲ ਮਸ਼ੀਨ ਦੇ ਹਨਾ ਵਿੱਚ ਪਾ ਦਾਂਗੇ ਤੇ ਅੱਧਾ ਕੰਬਲ ਆਪਾਂ ਬਾਹਰ ਰੱਖਾਂਗੇ ਉਹਨਾਂ ਕੇ ਕੰਬਲ ਆਪਾਂ ਨੇ ਵਿੱਚ ਪਾਉਣਾ ਜਿੰਨਾ ਕਿ ਉਹਦੇ ਵਿੱਚ ਹੱਲ ਜਾਵੇ ਹੁਣ ਆਪਾਂ ਇਹਨੂੰ ਚਲਾ ਦਿੰਦੇ ਹਾਂ ਦੇਖੋ ਬਹੁਤ ਈਜ਼ੀ ਤਰੀਕੇ ਦੇ ਨਾਲ ਹਨਾ ਤੁਹਾਡੀ ਮਸ਼ੀਨ ਦੇ ਵਿੱਚ ਹਨਾ ਜਿਹੜਾ ਕੰਬਲ ਆ ਉਹ ਤੋਤਾ ਜਾਵੇਗਾ ਪਾਣੀ ਆਪਾਂ ਹੋਰ ਪਾ ਲੈਨੇ ਤੇ ਇੱਥੇ ਤੱਕ ਵੀ ਪਾ ਸਕਦੇ ਆ ਮਸ਼ੀਨ ਦੇ ਵਿੱਚ ਹਨਾ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜ਼ਿਆਦਾ ਪਾਣੀ ਪਾ ਲਓ ਆਪਾਂ ਥੋੜਾ ਜਿਹਾ ਘੱਟ ਪਾਇਆ ਆਪਾਂ ਹੋਰ ਪਾਣੀ ਪਾ ਲੈਨੇ ਥੋੜਾ ਜਿਹਾ ਤੇ ਹੁਣ ਆਪਾਂ ਇਹਨੂੰ ਚਲਾ ਦਾਂਗੇ ਦੇਖੋ ਆਪਾਂ ਪਾਣੀ ਜਿੰਨਾ ਕ ਆਪਣਾ ਕੰਬਲ ਹੋਵੇ ਉਹਦੇ ਹਿਸਾਬ ਨਾਲ ਪਾ ਲਓ ਵੈਸੇ ਇਹ ਤਾਂ ਹਨਾ ਆਪਣਾ ਮਸ਼ੀਨ ਵੱਡੀ ਆ ਕੰਬਲ ਥੋੜਾ ਜਿਹਾ ਹਲਕਾ ਹੀ ਆ ਇਹ ਤੁਹਾਡੇ ਕੋਲੇ ਹੈਵੀ ਕੰਬਲ ਹੋਣ ਹਨਾ ਤਾਂ ਤੁਸੀਂ ਕਰ ਲੈਣਾ ਇਹਨਾਂ ਤਾਂ ਪੂਰੇ ਨੂੰ ਵੀ ਇਹ ਧੋ ਦੂਗੀ ਕਿਉਂਕਿ ਮੈਂ ਪੰਜ ਪਹਿਲਾਂ ਕਹਿ ਰਹੀ ਨਹੀਂ ਆ ਵੀ ਜਦੋਂ ਵੀ ਆਪਾਂ ਨਾ ਕੋਈ ਕੱਪੜਾ ਮਲਕੇ ਮਸ਼ੀਨ ਲੈਣੇ ਹਨ ਨਾ ਤਾਂ ਥੋੜੀ ਜੀ ਵੱਡੀ ਲਓ ਜਿਵੇਂ ਕਿ 12 ਲੀਟਰ ਦੀ ਮਸ਼ੀਨ ਹੈ ਇਹ ਨਾਰਮਲ ਜੇ ਕੰਬਲਾਂ ਨੂੰ ਨਾ ਆਮ ਧੋ ਦਿੰਦੀ ਹੈ ਨਹੀਂ ਤੁਸੀਂ ਹਾਫ ਹਾਫ ਕਰਕੇ ਧੋ ਸਕਦੇ ਹੋ ਫਿਰ ਵੀ ਤੁਹਾਨੂੰ ਕਈ ਵਾਰ ਸਮਝ ਨਹੀਂ ਆਈ ਤਾਂ ਜਿਹੜਾ ਆਪਣਾ ਹਾਫ ਕੰਬਲ ਆਪਾਂ ਬਾਹਰ ਰੱਖਾਂਗੇ ਅੱਧਾ ਵਿੱਚ ਪਾਵਾਂਗੇ ਫਿਰ ਜਦੋਂ ਉਹ ਧੋਤ ਆ ਗਿਆ ਉਹਨੂੰ ਆਪਾਂ ਕੱਢ ਕੇ ਗਿੱਲੇ-ਗਿੱਲੇ ਨੂੰ ਇਸ ਤਰੀਕੇ ਨਾਲ ਬਾਹਰ ਰੱਖ ਲਾਂਗੇ ਤੇ ਜਿਹੜਾ ਸੁੱਕਾ ਹੈ ਉਹਨੂੰ ਵਿੱਚ ਪਾ ਕੇ ਫੇਚ ਲਾ ਦਾਂਗੇ ਪੂਰਾ ਕੰਬਲ ਜਦੋਂ ਆਪਣਾ ਇਹ ਧੋਤ ਆ ਗਿਆ ਫਿਰ ਆਪਾਂ ਜਿਹੜਾ ਇਹਦਾ ਪਾਣੀ ਉਹਨੂੰ ਕੱਢ ਦਾਂਗੇ ਫਿਰ ਉਹ ਪਾਣੀ ਕੱਢ ਕੇ ਫਿਰ ਆਪਾਂ ਪਾਈਪ ਦੇ ਨਾਲ ਹੈਨਾ ਸਾਫ਼ ਪਾਣੀ ਦੇ ਵਿੱਚ ਪਾ ਲਾਂਗੇ ਫਿਰ ਇਹਨੂੰ ਚਲਾ ਦਾਂਗੇ ਆਪਾਂ ਆਪਣਾ ਇਹ ਕੰਬਲ ਹੈਨਾ ਜਿਹੜਾ ਹੈਗਾ ਧੋਤਾ ਗਿਆ ਹੁਣ ਜਿਹੜਾ ਇਹਦਾ ਪਾਣੀ ਹੈ ਆਪਣਾ ਹੈਨਾ ਸ਼ੈਂਪੂ ਵਾਲਾ ਜਿਹੜਾ ਆਪਨੇ ਪਾਇਆ ਸੀ ਨਮਕ ਤੇ ਸ਼ੈਂਪੂ ਉਹਨੂੰ ਆਪਾਂ ਹੈਨਾ ਕੱਢ ਦਾਂਗੇ ਮਸ਼ੀਨ ਚੋਂ ਸਾਰੇ ਪਾਣੀ ਨੂੰ ਕੱਢ ਦਿੰਨੇ ਆਪਾਂ ਦੇਖੋ ਚੰਗੇ ਤਰੀਕੇ ਨਾਲ ਹੈਨਾ ਇਹ ਧੋਤਾ ਗਿਆ ਹੈਗਾ ਕਈ ਬੈਂਟ ਰਾ ਕਹਿੰਦੇ ਵੀ ਹੈਨਾ ਇਹਨੂੰ ਕੱਬ ਚ ਪਾ ਕੇ ਦੋ ਚਾਰ ਲੱਤਾਂ ਲਾਓ ਹੈਨਾ ਪਰ ਉਹ ਕੰਮ ਬਹੁਤ ਔਖਾ ਹੈਗਾ ਹੈਨਾ ਕਿ ਕੱਲਾ ਜਣਾ ਇਹਨੂੰ ਬੁਲਾ ਨਹੀਂ ਸਕਦਾ ਇਹ ਜਿਹੜੇ ਭਾਰੀ ਕੰਬਲ ਹੁੰਦੇ ਨੇ ਤੇ ਹੁਣ ਆਪਣੀ ਜਿਹੜੇ ਗੰਦਾ ਪਾਣੀ ਸੋ ਪੜਦਾ ਤੇ ਹੁਣ ਸਾਫ਼ ਪਾਣੀ ਪੈਪ ਨਾਲ ਇਹਦੇ ਵਿੱਚ ਫੇਰ ਪਾ ਲਾਂਗੇ ਆਪਾਂ ਉਮੀ ਪਾਵੇਂ ਦੇਖੋ ਅੱਧਾ ਕੰਬਲ ਹੈ ਨਾ ਇਹ ਇੱਧਰ ਰੱਖਿਆ ਹੋਇਆ ਹਾਫਾਕਾ ਕਿ ਅੱਧਾ ਵਿੱਚ ਪਾਇਆ ਹੋਇਆ ਹੈ ਨਾ ਹਾਫਾਕਾ ਕਰਕੇ ਤੁਸੀਂ ਬਹੁਤ ਈਜ਼ੀ ਤਰੀਕੇ ਦੇ ਨਾਲ ਹਨਾ ਕੰਬਲ ਨੂੰ ਧੋ ਸਕਦੇ ਜਿੰਨੇ ਮਰਜ਼ੀ ਤੁਹਾਡੇ ਕੋਲ ਹੈ ਭਾਰੀ ਕੰਬਲ ਨੇ ਤੇ ਹੁਣ ਆਪਾਂ ਇਹਨੂੰ ਚਲਾ ਦਾਂਗੇ 2-4 ਮਿੰਟਾਂ ਤੱਕ ਇਹਨੂੰ ਚਲਾਵਾਂਗੇ ਪਹਿਲਾਂ ਆਪਾਂ ਇਹਦਾ ਪਾਣੀ ਹੈ ਨਾ ਬਾਹਰ ਕੱਢ ਦਾਂਗੇ ਫਿਰ ਦੂਜੀ ਸਾਈਡ ਦਾ ਐਂ ਤੁਸੀਂ ਦੋ ਵਾਰ ਬਾਣੀ ਪਾਦੇ ਹੋ ਤੁਹਾਡੇ ਕੰਬਲ ਨੇ ਜਿਹੜੇ ਬਿਲਕੁਲ ਸਾਫ਼ ਹੋ ਜਾਣਗੇ ਇਹਨਾਂ ਸੁਕਾਉਣਾ ਹੈ ਜੇ ਤੁਸੀਂ ਨਹੀਂ ਤਾਂ ਤੁਸੀਂ ਸੁਕਾਉਣ ਵਾਲੀ ਮਸ਼ੀਨ ਦੇ ਵਿੱਚ ਵੀ ਪਾ ਕੇ ਨਹੀਂ ਸੁਕਾ ਸਕਦੇ ਨਹੀਂ ਤੁਸੀਂ ਨਾ ਥੋੜਾ ਟਾਈਮ ਕੱਢ ਕੇ ਨੂੰ ਕਿਸੇ ਚੇਅਰ ਵਗੈਰਾ ਤੇ ਰੱਖ ਦਿਓ ਕੁਰਸੀ ਤੇ ਨਾ ਜਾਂ ਤੁਸੀਂ ਮੰਗੇ ਤੇ ਤਾਂ ਉਸ ਤਰੀਕੇ ਦੇ ਨਾਲ ਤੁਸੀਂ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਇਹਨਾਂ ਨੂੰ ਸੁਕਾ ਸਕਦੇ ਹੋ ਅੱਜ ਦੇਖੋ ਉਸ ਤਰੀਕੇ ਦੇ ਨਾਲ ਆਪਾਂ ਨਾ ਬਹੁਤ ਹੀ ਈਜੀ ਤਰੀਕੇ ਨਾਲ ਸਾਰੇ ਕੰਬਲ ਧੋ ਸਕਦੇ ਆ ਪਰ ਈਜੀ ਨਾਲ ਨਹੀਂ ਸ਼ੈਂਪੂ ਤੇ ਹਨਾ ਨਮਕ ਪਾ ਕੇ ਤੁਸੀਂ ਨੇ ਹਨਾ ਜਿੰਨੇ ਵੀ ਮਰ ਜੇ ਆਪਦੀ ਭਾਰੇ ਕੰਬਲ ਨੇ ਧੋਣੇ ਨੇ ਤੇ ਨਾ ਤਾਂ ਉਹ ਸੁੰਗੜਣਗੇ ਤੇ ਨਾ ਹੀ ਉਹਨਾਂ ਦਾ ਕਲਰ ਫੇਟ ਹੋਊਗਾ ਬਹੁਤ ਹੀ ਈਜੀ ਜੀ ਤਰੀਕੇ ਨਾਲ ਧੋ ਲਵਾਂਗੇ ਹਨਾ ਜਿਹੜਾ ਕਿ ਟੱਬ ਵਗੈਰਾ ਵਿੱਚ ਪਾ ਕੇ ਹਨਾ ਆਪਾਂ ਕਹਿੰਦੇ ਵੀ ਲੱਤਾਂ ਮਾਰੋ ਨਾਲ ਤਾਂ ਉਹਦੇ ਨਾਲ ਜਿਹੜੇ ਉਹਦੇ ਲੂਨ ਨੇ ਵਗੈਰਾ ਨੇ ਉਹ ਮਰ ਜਾਂਦੇ ਆ ਹਨਾ ਤੇ ਨਾਲੇ ਫਿਰ ਤੁਹਾਨੂੰ ਕੱਢਣਾ ਪਾਉਣਾ ਵੀ ਉਹਦੇ ਵਿੱਚੋਂ ਬਹੁਤ ਔਖਾ ਹੈਗਾ ਤੇ ਹਾਂਜੀ ਦੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਈਜੀ ਨਾਲ ਨਾ ਤੁਸੀਂ ਹਨਾ ਯੋ ਕਿ ਜਿੰਨੇ ਵੀ ਤੁਹਾਡੇ ਕੰਬਲ ਨੇ ਵਗੈਰਾ ਉਹ ਖਰਾਬ ਹੋ ਜਾਂਦੇ ਨੇ ਈਜੀ ਸਿਰਫ ਕੱਲੇ ਬੂਲਨ ਦੇ ਕੱਪੜੇ ਜਿਹੜੇ ਪਛਮ ਦੇ ਕੱਪੜੇ ਨੇ ਉਹਨਾਂ ਵਾਸਤੇ ਹੁੰਦੀ ਹੈ ਜਿਵੇਂ ਕਿ ਹੁਣ ਅਸੀਂ ਕੱਲ ਮੈਰਿਜ ਤੇ ਗਏ ਸੀ ਹੈਨਾ ਆਪਣੇ ਇਹ ਪਿਓਰ ਦੇ ਸੂਟ ਕੋਟ ਪੈਂਟ ਸਾਰੇ ਡਰਾਈ ਕਲੀਨ ਕਰਨੇ ਨੇ ਹਜੇ ਮੈਂ ਤੁਹਾਨੂੰ ਮੈਂ ਇਹਦੀ ਵੀਡੀਓ ਪਹਿਲਾਂ ਪਾਈ ਹੋਈ ਹੈ ਤਾਂ ਤੁਸੀਂ ਆਪਣੇ ਚੈਨਲ ਤੇ ਜਾ ਕੇ ਇਹਦੀ ਵੀਡੀਓ ਦੇਖ ਲੈਣਾ ਤੇ ਜਿਹੜੀ ਉਹ ਕੰਬਲ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ ਜਿਹੜੀ ਪਹਿਲਾਂ ਵਾਲੀ ਥੀ ਉਹ ਸਿਰਫ ਜਿਹੜੇ ਕੰਬਲ ਦੇ ਵਿੱਚੋਂ 스멜 ਆਉਂਦੀ ਸੀ ਉਹਨੂੰ ਦੂਰ ਕਰਨ ਵਾਸਤੇ ਥੀ ਇਹ ਮਸ਼ੀਨ ਦੇ ਵਿੱਚ ਆਪਾਂ ਈਜ਼ੀ ਤਰੀਕੇ ਨਾਲ ਕਿਵੇਂ ਕੰਬਲ ਧੋ ਸਕਦੇ ਹਾਂ ਉਹ ਮੈਂ ਤੁਹਾਨੂੰ ਅੱਜ ਪ੍ਰੋਪਰ ਵੀਡੀਓ ਬਣਾ ਕੇ ਦਿਖਾਤੀ ਹੈਗੀ ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਉਹ ਤੱਕ ਲਈ ਸਾਰੇ ਪੈਨਪ੍ਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਵੀਡੀਓ ਚੰਗੀ ਲੱਗੀ ਤਾਂ ਪਿਆਰ ਆ ਜਾ ਕਮੈਂਟ ਤੇ ਲਾਈਕ ਜਰੂਰ ਕਰ ਦੇਣਾ ਵਾਹਿਗੁਰੂ ਜੀ ਕ